ਆਹ ਦੇਖੋ ਕਢਾਈ ਇਹਦੇ ਵਿੱਚ ਹੈਗੀ ਆ ਸਪੇਸ, ਇਹਦਾ ਸੈਂਟਰ ਕਰ ਲੈਣਾ ਅਸੀਂ। ਸੈਂਟਰ ਕਰਕੇ ਉਸ ਤੋਂ ਬਾਅਦ ਤੁਸੀਂ ਗਲੇ ਦੀ ਚੌੜਾਈ ਕਿੱਦਾਂ ਘੱਟ ਕਰਨੀ ਆ। ਸਭ ਤੋਂ ਪਹਿਲਾਂ ਦੇਖਣਾ ਗਲਾ ਤੁਹਾਡਾ ਕਿੰਨਾ। ਗਲਾ ਹੈਗਾ 3.25 ਇੰਚ ਟੋਟਲ। ਆਹ ਦੇਖੋ ਇੱਥੇ ਆ ਰਿਹਾ। ਠੀਕ ਹੈ ਜੀ, ਅਸੀਂ 2.5 ਇੰਚ ਕਰਨਾ ਹੈ। ਅਸੀਂ ਇੱਥੇ ਕਰਾਂਗੇ 2.5 ਇੰਚ ਦੀ ਨਿਸ਼ਾਨੀ ਲਾਵਾਂਗੇ ਇੱਥੇ। ਠੀਕ ਹੈ ਜੀ, ਤੇ ਅੱਧਾ ਇੰਚ ਇੱਕ ਇੱਕ ਪੈਰ ਦੀ ਇੱਥੋਂ ਛੱਡ ਕੇ ਕਿੰਨਾ ਟੋਟਲ ਬਚ ਗਿਆ? ਅੱਧਾ ਇੰਚ ਬਚ ਗਿਆ। ਹੁਣ ਅਸੀਂ ਅੱਧੇ ਇੰਚ ਦੀ ਚੌੜਾਈ ਘੱਟ ਕਰਨੀ ਹੈ ਇੱਥੋਂ। ਅਸੀਂ ਓਨੀ ਨਿਸ਼ਾਨੀ ਲਾ ਲਾਂਗੇ ਅੱਧਾ ਇੰਚ ਦੀ, ਤੇ ਅਸੀਂ ਇੱਥੋਂ ਨੀਚੇ ਤੱਕ ਲਾਉਂਦੇ ਆਵਾਂਗੇ।
ਹਾਂਜੀ, ਇੱਥੇ ਤੱਕ ਅਸੀਂ ਸੀਨ ਲਗਾਵਾਂਗੇ ਤੇ ਇੱਧਰ ਨੂੰ ਅਸੀਂ ਬਾਹਰ ਨੂੰ ਆ ਜਾਵਾਂਗੇ।
ਠੀਕ ਹੈ ਜੀ। ਉਸ ਤੋਂ ਬਾਅਦ ਆ ਮੈਂ ਗਲਾ ਤੁਹਾਨੂੰ ਦੱਸਾਂਗੀ, ਗਲਾ ਡਿਜ਼ਾਈਨ ਵਾਲਾ ਹੈ। ਡਿਜ਼ਾਈਨ ਵਾਲਾ ਗਲਾ ਕਿੱਦਾਂ ਬਣਾਉਣਾ ਹੈ। ਸਭ ਤੋਂ ਪਹਿਲਾਂ ਲੈਂਥ ਇਹਦੀ ਲੈਣੀ, ਇਹਦਾ ਮੈਂ ਤਿਆਰ ਕਰਨਾ 6.5, ਠੀਕ ਹੈ ਨਾ। ਤੇ ਇਹ ਅਸੀਂ ਇਹਦੀ ਲੈਂਥ ਲਵਾਂਗੇ 9 ਇੰਚ, ਕਿਉਂਕਿ ਅੱਧਾ ਇੰਚ ਉੱਪਰ ਚੱਲ ਜਾਣਾ, 7 ਇੰਚ ਤੇ ਤੁਹਾਨੂੰ ਚਾਹੀਦੀ ਹੈ ਨਾ, ਤੇ 2 ਇੰਚ ਐਕਸਟਰਾ ਲਵਾਂਗੇ, 9 ਇੰਚ ਮਤਲਬ।
ਹਾਂਜੀ, ਅਸੀਂ ਖੁਦ ਤਿਆਰ ਕਰਾਂਗੇ ਇਹਦਾ ਗਲਾ ਬੁਕਰਮ ਦਾ ਪੀਸ ਲੈ ਕੇ। ਤੇ ਮੈਂ ਇਹਦੀ ਲੰਬਾਈ ਲਵਾਂਗੀ 9 ਇੰਚ, ਕਿਉਂਕਿ 7 ਇੰਚ ਮੇਰਾ ਗਲਾ ਤਿਆਰ ਆ, 2 ਇੰਚ ਐਕਸਟਰਾ 9 ਇੰਚ। ਤੇ ਚੌੜਾਈ ਮੈਂ ਇਹਦੀ 5 ਇੰਚ ਚੌੜਾਈ ਹੈ ਤੇ ਮੈਂ 6.5 ਇੰਚ ਦੀ ਚੌੜਾਈ ਲੈਣੀ ਆ। ਤੇ ਅਸੀਂ ਬੁਕਰਮ ਦਾ ਗਲਾ ਸੇਮ ਹੀ ਇੱਦਾਂ ਦਾ ਇਹਦੇ ਨਾਲ ਦਾ ਤਿਆਰ ਕਰਾਂਗੇ, ਸੇਮ ਡਿਜ਼ਾਈਨ ਦਾ, ਤੇ ਕਰਦੇ ਹਾਂ ਤਿਆਰ।
ਆ ਮੈਂ ਲੈ ਚੁੱਕੀ ਹਾਂ ਬੁਕਰਮ ਦਾ ਪੀਸ, ਲੰਬਾਈ ਦੀ 9 ਇੰਚ ਤੇ 6.5 ਇੰਚ ਦੀ ਚੌੜਾਈ। ਇਹਨੂੰ ਕਰਾਂਗੇ ਫੋਲਡ। ਗਲਾ ਕਿੱਦਾਂ ਬਣਾਉਣਾ ਅਸੀਂ? ਇੱਥੋਂ ਅਸੀਂ ਚੌਕ ਨਾਲ ਉੱਪਰ ਮਾਰਕ ਕਰ ਲਾਂਗੇ। ਸੇਮ ਹੀ ਗਲਾ ਹੀ ਇਦਾਂ ਦਾ ਬਣਾਵਾਂਗੇ। ਠੀਕ ਹੈ ਜੀ, ਮਾਰਕ ਕਰਕੇ ਬੰਦ ਵਾਲਾ ਪਾਸਾ ਇੱਧਰ ਰੱਖਣਾ, ਇੱਧਰਲੀ ਸਾਈਡ ਤੇ। ਇਹਨੂੰ ਇੱਦਾਂ ਕਰਾਂਗੇ।
ਛਾਪਾ ਲਾ ਦਾਂਗੇ ਅਸੀਂ। ਅੱਧਾ ਇੰਚ ਕੱਢ ਕੇ ਜਿੰਨਾ ਇਹਦੀ ਘੱਟ ਕਰਨਾ, ਛਪਾ ਦਾਂਗੇ ਬੁਕਰਮ ਤੇ। ਹਾਂਜੀ, ਤੁਹਾਨੂੰ ਦਿਖਾਈ ਨਹੀਂ ਦੇ ਰਿਹਾ, ਬਿਲਕੁਲ ਲਾਈਟ ਕਲਰ ਆ। ਡਾਰਕ ਕਲਰ ਨਾਲ ਕਰਕੇ ਦੱਸਦੀ ਤੁਹਾਨੂੰ। ਮੈਂ ਡਾਰਕ ਚੌਕ ਨਾਲ ਕੀਤਾ, ਦੁਬਾਰਾ ਕਰਦੇ ਆ। ਅੱਧਾ ਇੰਚ ਬਾਹਰ ਕੱਢ ਦਾਂਗੇ ਅਸੀਂ, ਨਹੀਂ ਤੇ ਗਲਾ ਸਾਡਾ ਵੱਡਾ ਹੋ ਜਾਏਗਾ।
ਛਾਪਾ ਲਾ ਦਾਂਗੇ ਪੂਰਾ, ਸੇਮ ਉੱਦਾਂ ਦਾ ਹੀ ਗਲਾ ਬਣੇਗਾ। ਅਸੀਂ ਬਿਨਾਂ ਬੁਕਰਮ ਤੇ ਵੀ ਬਣਾ ਸਕਦੇ ਹਾਂ ਗਲਾ।
ਆਹ ਦੇਖੋ, ਛਪ ਗਿਆ। ਇੱਦਾਂ ਇਹਨਾਂ ਨੇ ਗੁਲਾਈ ਸ਼ੇਪ ਬਣਾਈ ਹੈ। ਅੱਗੇ ਇੱਕ ਇੱਕ ਇੰਚ ਐਕਸਟਰਾ ਰੱਖ ਕੇ ਕਰ ਦਾਂਗੇ ਕਟਿੰਗ। ਕਰਕੇ ਹੀ ਕਟਿੰਗ ਕਰਾਂਗੇ। ਆ ਦੇਖੋ, ਨੈਕ ਡਿਜ਼ਾਈਨ ਤਿਆਰ, ਕਿੰਨਾ ਬਿਊਟੀਫੁਲ ਬਣਿਆ। ਗਲਾ ਕਟਿੰਗ ਕਰ ਲਿਆ, ਹੁਣ ਅਸੀਂ ਸੈੱਟ ਕਰਾਂਗੇ ਇਹਨੂੰ।
ਮੈਂ ਨਾ ਗਲੇ 'ਤੇ ਸੀਨ ਲਗਾ ਕੇ ਜਿੰਨਾ ਘੱਟ ਕਰਨਾ ਸੀ ਅੱਧਾ ਇੰਚ, ਤੇ ਉਹਦੇ ਨਾਲ ਨੈਕ ਮੈਂ ਜੋੜ ਦਿੱਤਾ ਤੇ ਉਹਦੇ ਉੱਪਰ ਨਾਲ ਨਾਲ ਸੀਨ ਲਗਾਤੀ ਆ। ਉਹ ਤੋਂ ਬਾਅਦ ਅਸੀਂ ਇਹਦੀ ਕਟਿੰਗ ਕਰਾਂਗੇ ਗਲੇ ਦੀ। ਤੇ ਇਹਨੂੰ ਛੋਟੇ ਛੋਟੇ ਕੱਟ ਲਗਾ ਕੇ ਤੇ ਉਹਦੇ ਉੱਪਰ ਸਿੱਧਾ ਕਰਕੇ ਗਲਾ ਤੇ ਸੀਨ ਦਬਾ ਦਾਂਗੇ। ਤੇ ਦੇਖੋ ਕਿੰਨਾ ਬਿਊਟੀਫੁਲ ਨੈਕ ਤਿਆਰ ਹੋ ਗਿਆ। ਬਹੁਤ ਹੀ ਸੋਹਣਾ ਬਣਿਆ, ਬਹੁਤ easy. Thank you for watching. ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਪੂਰਾ 5 ਇੰਚ ਤਿਆਰ ਹੈ।